ਪਾਕਿਸਤਾਨ ਦੇ ਸ਼ਹਿਰ ਗੁਜਰਾਂਵਾਲੇ ਤੋਂ 12 ਮੀਲ ਦੱਖਣ ਲਾਹੌਰ ਵਾਲੇ ਪਾਸੇ ਇੱਕ ਛੋਟਾ ਜਿਹਾ ਕਸਬਾ ਪੈਂਦਾ ਹੈ, ਜਿਸ ਦਾ ਨਾਮ ਹੈ ਇਮਨਾਬਾਦ। ਇਸ ਸ਼ਹਿਰ ਦੇ ਨਾਲ ਸਿੱਖ ਧਰਮ ਦਾ ਬੜਾ ਗੂੜ੍ਹਾ ਰਿਸ਼ਤਾ ਹੈ, ਕਿਉਂਕਿ ਇੱਥੇ ਹੀ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਨੇ ਮਲਕ ਭਾਗੋ ਦਾ ਹੰਕਾਰ ਤੋੜਿਆ ਸੀ ਅਤੇ ਭਾਈ ਲਾਲੋ ਨੂੰ ਵਡਿਆਇਆ ਸੀ। ਇੱਥੇ ਹੀ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਨੇ ਆਪਣੇ ਚੌਥੀ ਉਦਾਸੀ ਤੋਂ ਵਾਪਸ ਆਉਣ ਵੇਲੇ ਮੁਗਲ ਬਾਦਸ਼ਾਹ ਜ਼ਹੀਰੁੱਦੀਨ ਬਾਬਰ ਨੂੰ ਸੱਚ ਦਾ ਸ਼ੀਸ਼ਾ ਵਿਖਾਇਆ ਸੀ, ਇਹ ਗੱਲ ਕਹਿ ਕੇ ਕਿ ਸੱਚ ਕੀ ਬਾਣੀ ਨਾਨਕ ਆਖੈ, ਸੱਚ ਸੁਣਾਇਸੀ ਸੱਚ ਕੀ ਵੇਲਾ। ਜਿਹੜੀ ਘਟਨਾ ਦਾ ਮੈਂ ਅੱਜ ਜ਼ਿਕਰ ਕਰਨ ਜਾ ਰਿਹਾ, ਉਹਦਾ ਸੰਬੰਧ ਜਾ ਜੁੜਦਾ ਹੈ ਸੰਨ 1746 ਦੇ ਨਾਲ। ਸੰਨ 1745 ਵਿੱਚ ਜ਼ਕਰੀਆ ਖਾਨ ਦੀ ਮੌਤ ਤੋਂ ਬਾਅਦ ਉਹਦਾ ਪੁੱਤ ਯਹੀਆ ਖਾਨ ਲਾਹੌਰ ਦਾ ਸੂਬੇਦਾਰ ਬਣਦਾ। ਇਹੀ ਯਹੀਆ ਖਾਨ ਆਪਣਾ ਦੀਵਾਨ ਇੱਕ ਹਿੰਦੂ ਲਖਪਤ ਰਾਏ ਨੂੰ ਲਾਉਂਦਾ ਤੇ ਅੱਗੋਂ ਹਿੰਦੂ ਲਖਪਤ ਰਾਏ ਆਪਣਾ ਛੋਟਾ ਭਰਾ ਜਸਪਤ ਰਾਏ, ਜਿਸ ਦਾ ਨਾਂ ਹੈ, ਉਹਨੂੰ ਏਮਨਾਬਾਦ ਦਾ ਫੌਜਦਾਰ ਬਣਾ ਦਿੰਦਾ। ਜੰਗਲੋ ਜੰਗਲੀ ਝੱਲੋ ਝੱਲੀ ਹੁੰਦਾ ਹੋਇਆ ਭੁੱਖਣ ਭਾਣੇ ਸਿੱਖਾਂ ਦਾ ਇੱਕ ਜੱਥਾ 1746 ਦੀ ਬਸੰਤ ਰੁੱਤੇ ਗੁਰਦੁਆਰਾ ਰੋੜੀ ਸਾਹਿਬ ਦੇ ਵਿਖੇ ਵਿਸਾਖੀ ਮਨਾਉਣ ਦੀ ਖਾਤਰ ਪਹੁੰਚਦਾ ਹੈ। ਜਦੋਂ ਇਸ ਗੱਲ ਦੀ ਭਿਣਕ ਸ਼ਹਿਰ ਦੇ ਫੌਜਦਾਰ ਜਸਪਤ ਰਾਏ ਨੂੰ ਲੱਗਦੀ ਹੈ, ਉਹ ਫੌਜਾਂ ਚੜ੍ਹ ਕੇ ਲੈ ਆਉਂਦਾ ਤੇ ਜਿਸ ਮੌਕੇ ਉਹ ਆਉਂਦਾ ਹੈ, ਉਦੋਂ ਸਿੱਖ ਲੰਗਰ ਦੀ ਤਿਆਰੀ ਵਿੱਚ ਰੁੱਝੇ ਹੋਏ ਹੁੰਦੇ ਨੇ ਤੇ ਸਿਰ ਤੇ ਆਣ ਕੜਕਿਆ ਜਸਪਤ ਰਾਏ ਕਹਿਣ ਲੱਗਿਆ ਕਿ ਸਿੱਖੋ, ਜਲਦੀ ਨਾਲ ਆਪਣਾ ਇੱਥੋਂ ਡੰਡਾ ਡੇਰਾ ਚੁੱਕੋ ਤੇ ਮੇਰੇ ਇਲਾਕੇ ਵਿੱਚੋਂ ਨਿਕਲ ਜਾਵੋ। ਸਿੰਘ ਕਹਿਣ ਲੱਗੇ, ਜਸਪਤ ਰਾਏ, ਅਸੀਂ ਕਈ ਦਿਨਾਂ ਦੇ ਭੁੱਖਣ ਭਾਣੇ ਹਾਂ, ਲੰਗਰ ਪ੍ਰਸ਼ਾਦਾ ਤਿਆਰ ਹੋ ਰਿਹਾ ਏ, ਲੰਗਰ ਛਕ ਕੇ ਇੱਥੋਂ ਚਲੇ ਜਾਵਾਂਗੇ, ਬਹੁਤਾ ਚਿਰ ਠਹਿਰਾਂਗੇ ਨਹੀਂ। ਨਾਲੇ ਇੱਕ ਗੱਲ ਹੋਰ ਚੇਤੇ ਰੱਖੀਂ, ਤੂੰ ਇੱਕ ਹਿੰਦੂ ਏਂ ਤੇ ਸਿੱਖ ਸਦਾ ਹਿੰਦੂਆਂ ਦੀ ਮਦਦ ਕਰਦੇ ਰਹੇ ਨੇ, ਤੇ ਚੇਤੇ ਰੱਖ ਉਹ ਵੇਲਾ ਜਦੋਂ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੇ ਹਿੰਦੂ ਧਰਮ ਦੇ ਤਿਲਕ ਤੇ ਜੰਜੂ ਦੀ ਰੱਖਿਆ ਦੀ ਖਾਤਰ ਕੁਰਬਾਨੀ ਕੀਤੀ ਹੈ। ਇੰਨੀ ਗੱਲ ਸੁਣਦਿਆਂ ਲਖਪਤ ਰਾਏ ਦੇ ਸੱਤੀ ਕੱਪਣੀ ਅੱਗ ਲੱਗ ਗਈ। ਉਹ ਕਹਿੰਦਾ, ਜੇ ਮੈਂ ਤੁਹਾਡੇ ਕੇਸ ਮੁੰਨ ਕੇ, ਉਹਨਾਂ ਕੇਸਾਂ ਦੇ ਰੱਸੇ ਵੱਟ ਕੇ ਲਾਹੌਰ ਨਾ ਬੰਨ੍ਹ ਕੇ ਲੈ ਕੇ ਗਿਆ ਤੇ ਮੈਨੂੰ ਜਸਪਤ ਰਾਏ ਕਿਹਨੇ ਕਹਿਣਾ? ਜਦੋਂ ਕੇਸਾਂ ਤੇ ਵਾਰ ਹੁੰਦਾ ਸੁਣਿਆ ਤਾਂ ਸਿੱਖਾਂ ਨੇ ਸ਼ਮਸ਼ੀਰਾਂ ਧੂਹ ਲਈਆਂ ਨੇ। ਦੋਵਾਂ ਧਿਰਾਂ ਦੇ ਵਿੱਚ ਝੜਪ ਹੋਣ ਲੱਗੀ ਹੈ ਤੇ ਇੰਨੇ ਹੀ ਸਮੇਂ ਦੇ ਦੌਰਾਨ ਕਲਗੀਧਰ ਦੇ ਇੱਕ ਮਹਾਨ ਸਿੱਖ, ਜਿਸ ਦਾ ਨਾਮ ਹੈ ਨਿਬਾਹੂ ਸਿੰਘ, ਉਹਨੇ ਜਿਸ ਹਾਥੀ ਦੇ ਉੱਤੇ ਜਸਪਤ ਰਾਏ ਬੈਠਾ ਸੀ, ਉਹਦੀ ਪੂਛ ਫੜ ਕੇ ਉਹਦੇ ਹੁੱਦੇ ਉੱਤੇ ਜਾ ਪਹੁੰਚਿਆ। ਜਾ ਕੇ ਲਖਪਤ ਰਾਏ ਦੇ ਸਿਰ ਤੇ ਕੜਕਿਆ, ਕਹਿੰਦਾ, ਜਸਪਤ ਰਾਏ, ਆਪਣੀ ਜ਼ੁਬਾਨ ਬੰਦ ਕਰ, ਹੁਣ ਖਾਲਸੇ ਦਾ ਵਾਰ ਵੇਖ। ਇੰਨੀ ਗੱਲ ਕਹਿੰਦਿਆਂ ਉਹਨੇ ਤਲਵਾਰ ਦਾ ਵਾਰ ਕਰਕੇ ਜਸਪਤ ਰਾਏ ਦਾ ਸਿਰ ਧੜ ਨਾਲੋਂ ਉਡਾ ਦਿੱਤਾ। ਚਾਰੇ ਪਾਸੇ ਭਗਦੜ ਮਚ ਗਈ ਤੇ ਨਾਲੋਂ ਨਾਲ ਸੂਰਮੇ ਨੇ ਵੰਗਾਰ ਪਾਈ, ਹੈ ਕੋਈ ਤੁਹਾਡੇ ਵਿੱਚੋਂ ਹੋਰ? ਇੰਨੀ ਗੱਲ ਕਹਿੰਦਿਆਂ ਫੌਜ ਮੈਦਾਨ ਛੱਡ ਕੇ ਭੱਜ ਗਈ ਤੇ ਕਲਗੀਧਰ ਦੇ ਪੁੱਤਰਾਂ ਨੇ ਜੈਕਾਰੇ ਛੱਡਦਿਆਂ ਲੰਗਰ ਪ੍ਰਸ਼ਾਦੇ ਛਕੇ। ਜਦੋਂ ਇਸ ਗੱਲ ਦਾ ਪਤਾ ਬੱਦੋਕੀ ਗੁਸਾਈਆਂ ਦੇ ਰਹਿਣ ਵਾਲੇ ਸਵਾਮੀ ਜੀ ਨੂੰ ਲੱਗਿਆ, ਉਹ ਆਣ ਖਾਲਸੇ ਦੇ ਦਰ ਪਹੁੰਚਿਆ। ਉਹਨੇ ਹੱਥ ਜੋੜੇ, ਭੁੱਲ ਬਖਸ਼ਾਈ ਏ, ਤੇ ਕਲਗੀਧਰ ਦੇ ਸਿੱਖਾਂ ਦੀ ਝੋਲੀ ਵਿੱਚ 500 ਰੁਪਈਆ ਪਾ ਕੇ ਜਸਪਤ ਰਾਏ ਦਾ ਉਹ ਸਿਰ ਲੈ ਗਏ। ਸਿੱਖ ਪੰਜਾਬ ਦੀ ਖਾਤਰ ਲੜਦੇ ਆਏ ਨੇ ਤੇ ਪੰਜਾਬ ਲਈ ਲੜਦੇ ਰਹਿਣਗੇ, ਕਿਉਂਕਿ ਪੰਜਾਬ ਵਸਦਾ ਗੁਰਾਂ ਦੇ ਨਾਂ ਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।